ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੀ ਜਗ੍ਹਾ ਪਹੁੰਚ ਚੁੱਕੇ ਜੀ ਪਿੰਡ ਮਰੜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਪੰਜ ਪੀਸ ਵਿਖਾਵਾਂਗੇ ਤੁਹਾਨੂੰ ਜੀ। ਆਓ ਫਿਰ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਬਸ ਠੀਕ ਠਾਕ ਸਾਰੇ। Sandeep dairy farm ਵੇਖਣਾ ਸਾਰੇ ਵੀਰ ਭਰਾ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਕੀ ਸਾਰਿਆਂ ਦਾ ਨਿੱਘਾ ਸਵਾਗਤ ਕਰਦੇ ਆ ਜੀ। ਅੱਜ ਵੀਰ ਜੀ ਆਪਣੇ ਬਸ ਠੀਕ ਠਾਕ ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਬਸ ਆਪਣੇ ਕੋਲ ਅੱਜ ਪੰਜ ਕੁ ਪੀਸ ਹੈਗੇ ਜੇ, ਚਾਰ ਕੁ ਤਾਂ ਸੂਈਆਂ ਜੇ ਤੇ ਇੱਕ ਗੱਭਣ ਜੇ।
ਠੀਕ ਆ। ਚਲੋ।
ਤੇ ਬਾਕੀ ਵੀਰ ਜੀ ਆਪਣਾ ਐਡਰੈਸ ਦੱਸ ਦਈਏ ਸਭ ਤੋਂ ਪਹਿਲਾਂ। ਪਿੰਡ ਆਪਣਾ ਹੈਗਾ ਵੀਰ ਜੀ ਮਰੜੀ ਕਲਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ। ਤੇ ਫੋਨ ਨੰਬਰ ਹੈਗਾ ਤਿੰਨ ਅੱਠ ਛੇ ਜ਼ੀਰੋ ਦੋ ਚਾਰ ਜ਼ੀਰੋ ਜ਼ੀਰੋ ਅਠਾਹਠ। ਤੇ ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਹੈਗਾ ਜੀ ਮੇਰਾ ਵੀ। ਤੇ ਜੈਂਤੀਪੁਰ ਹੈਗਾ ਜੀ ਤਿੰਨ ਚਾਰ ਕਿਲੋਮੀਟਰ, ਕੱਥੂ ਨੰਗਲ ਹੈਗਾ ਛੇ ਸੱਤ ਕਿਲੋਮੀਟਰ, ਮਜੀਠਾ ਹੈਗਾ ਜੀ ਦਸ ਕਿਲੋਮੀਟਰ, ਅੰਮ੍ਰਿਤਸਰ ਹੈਗਾ ਜੀ ਤੀਹ ਕਿਲੋਮੀਟਰ ਤੇ ਫਤਿਹਗੜ੍ਹ ਸਾਹਿਬ ਹੈ, ਫਤਿਹ ਫਤਿਹਗੜ੍ਹ ਸੌਰੀ ਫਤਿਹਗੜ੍ਹ ਹੈਗਾ ਜੀ ਅਠਾਰਾਂ ਕਿਲੋਮੀਟਰ ਤੇ ਬਟਾਲਾ ਵੀ ਅਠਾਰਾਂ ਕਿਲੋਮੀਟਰ ਹੈਗਾ ਜੀ।
ਚੂੜੀ ਹਾਂ ਵੀਰੇ, ਲਾਗੇ ਲਾਗੇ ਆ ਮਾਤਾ ਜੀ।
ਹਾਂਜੀ, ਬਾਕੀ ਕਈ ਵਾਰ ਵੀ ਐਡਰੈਸ ਪੁੱਛਦੇ ਇਸੇ ਕਰਕੇ ਸਭ ਤੋਂ ਪਹਿਲਾਂ ਐਡਰੈਸ ਦੱਸ ਦਿੰਦਾ, ਮੁੜ ਕੇ ਭੁਲੇਖਾ ਨਾ ਕਿਸੇ ਨੂੰ ਪਵੇ, ਆਉਣਾ ਸੌਖਾ। ਬਾਕੀ ਗੁਰਦੁਆਰੇ ਦੇ ਕੋਲ ਹੀ ਆਪਣਾ ਘਰ ਆ, ਕੋਈ ਦੂਰ ਜਾਣ ਦੀ ਲੋੜ, ਸਭ ਤੋਂ ਵੱਡਾ ਐਡਰੈਸ ਇਹੋ ਹੀ ਆ।
ਚਲੋ ਆ ਜਾਓ ਫਿਰ, ਆ ਜਾਓ।
ਤੇ ਇਹ ਵੀਰ ਜੀ ਹੈਗੀ ਦੂਜੇ ਸੂਏ ਸੂਣੀ ਜੀ ਵੱਛੀ, ਗੱਬਣ ਗੱਬਣ ਤਿਆਰ ਆ।
ਗੱਭਣ ਜੀ? ਹਾਂਜੀ,
ਬਾਕੀ ਠੰਡੀ ਠੁੰਡੀ ਆ, ਕੋਈ ਚੱਕਰ ਨਹੀਂ ਹੈਗਾ, ਵਿਚਾਰੀ ਕਰਮ ਵਾਲੀ ਆ, ਹੈ ਪੂਰੀ ਬਰੀਡ ਚ ਆ।
ਖੋਲੋ ਫਿਰ।
ਇਧਰ ਨੂੰ ਚਲਾ ਦਈਏ,
ਐ ਐ ਹੀ ਤੋਰ ਲਓ ਹਨਾ ਸ਼ੰਭੂ, ਠੀਕ ਹੈ ਨਾ? ਤੋਰ ਲਓ।
ਥਾਂ ਤੁਹਾਨੂੰ ਵਿਖਾ ਦੇ ਮੇਰਾ ਵੀਰ।
ਕਿੰਨਾ ਬਾਜੀ ਦੁੱਧ ਕਰੂਗੀ ਇਹ?
ਦੁੱਧ ਵੇਖ ਲਓ ਭਾਈ, ਚੱਡਾ ਜੋੜਾ ਦਾ ਠੀਕ ਹੈ, ਪੰਦਰਾਂ ਤੋਂ ਲੱਗ ਤੇ ਜਾਣੀ ਚਾਹੀਦੀ ਵਿਚਾਰੀ ਨੂੰ ਕਰਮ ਵਾਲੇ ਨੂੰ।
ਹੂੰ ਹੂੰ
ਬਾਕੀ ਦਿਨ ਦੋ ਦੋ ਚਾਰ ਲੈ ਵੀ ਸਕਦੀ ਆ, ਬਣੀ ਬੁਣੀ ਵਧੀਆ ਉਹਦਾ।
ਲੈ
ਵਾਹ, ਇੱਧਰ ਵਧੀਆ ਬਣਦੀ ਹੈ।
ਆ ਜਾਓ ਜੀ, ਆ ਜਾਓ। ਚੰਗੀ ਬੈੜ ਬਣੀ ਹਨਾ।
ਹਾਂਜੀ ਹਾਂਜੀ,
ਆਹੋ ਜਾਇਜ਼ ਹੀ ਕਰ ਦਈਏ।
ਜਾਇਜ਼ ਕਿੰਨਾ ਕੁ ਕਰਦੇ ਆ, ਜਿੰਨਾ ਕੁ ਕਰਦੇ ਨੇ ਅੱਜ।
ਬੋਲੋ।
ਨਿੱਕੇ ਨਿੱਕੇ ਕਰੀਏ, ਘੁੱਟਦੇ ਵਾਲੇ ਕਰੀਏ,
ਉੱਡਦੇ ਵਾਲੇ।
ਉੜਦੇ ਵਾਲੇ
ਹਾਂ,
ਪੰਜਾਹ ਦੀ ਦੇ ਦਈਏ ਜੀ,
ਕਿੰਨਾ ਮਾਨਦਾਨ?
ਤੁਸੀਂ ਦੱਸ ਦਿਓ।
ਪੰਜ।
ਨਹੀਂ ਥੋੜਾ
ਚਲੋ ਤਿੰਨ ਛੱਡ ਦੋ।
ਸੰਤਾਲੀ ਹਜ਼ਾਰ ਦੀ ਦੇ ਦਾਂਗੇ ਭਾਈ,
ਚਲ ਜਾਣ ਸੰਤਾਲੀ ਹਜ਼ਾਰ ਦੇ। ਬਸ ਠੀਕ ਆ, ਠੀਕ ਆ।
ਠੀਕ ਹੈ। ਅੱਗੇ ਆ ਗਈ ਵੀਰ ਜੀ ਇਹ ਸੂਈ ਜੇ, ਦਿਨ ਦਸ ਕੁ ਹੋ ਗਏ ਸੂਈ ਨੂੰ, ਤੇਰਾਂ ਕੇ ਤੇਰਾਂ ਤੇਰਾਂ ਕੁ ਲੀਟਰ ਹੈਗਾ ਨਾ, ਤੇਰਾਂ ਕੁ ਲੀਟਰ ਤੇਰਾਂ ਲੀਟਰ ਲਾਗੇ ਦੁੱਧ ਹੈਗਾ ਜੇ।
ਅੱਛਾ,
ਮਗਰ ਵੱਛੀ ਜਿਹਦੇ ਥਾਣ ਥੁਣ ਵਿਖਾ ਦੇ, ਥਾਣ ਥੁਣ ਵਧੀਆ, ਚਵਾਈ ਇੱਕ ਨੰਬਰ ਦੀ ਇਹਦੀ।
ਇਹ ਵੀ ਖੋਲੋ। ਲੈ ਵੀ ਸ਼ੰਭੂ, ਇਹ ਵੀ ਦਿਖਾ ਦੇ।
ਬਾਕੀ ਠੰਡੀ ਠੁੰਡੀ ਆ, ਕੋਈ ਚੱਕਰ ਨਹੀਂ ਹੈਗਾ। ਦੂਜੇ ਸੂਏ ਜਾਂ ਤੀਜੇ ਕੋ ਲਾ ਲੇ, ਇੱਥੇ ਹੈਗੀ ਜੇ, ਖੁੱਲੀ ਨਹੀਂ ਆ।
ਆ ਜਾਓ, ਤੋਰੋ। ਚੁਆਈ ਵੀ ਹੁੰਦੀ ਵਧੀਆ ਜੀ।
ਚਵਾਈ ਭਾਜੀ ਇੱਕ ਨੰਬਰ ਦੀ, ਬਹਿੰਦੇ ਬਹਿੰਦੇ ਆ ਜਾਊ। ਬਾਕੀ ਥਾਣ ਥੁਣ ਆਇਆ ਵਧੀਆ, ਚੱਡਾ ਜੁੱਡਾ
ਆ ਜਾਓ, ਆ ਜਾਓ ਸ਼ੰਭੂ, ਐ ਚੰਗੇ ਥਾਂ ਵਿੱਚ ਖਾ ਲੈਂਦਾ ਵੀ।
ਥਾਣ ਥੁਣ ਆਇਆ ਵਧੀਆ ਲੱਗਾ, ਚਵਾਈ ਵੀ ਇੱਕ ਨੰਬਰ ਦੀ ਆ।
ਹਾਂਜੀ ਬੋਲੋ ਜੀ।
ਹਾਂਜੀ।
ਇਹ ਵੀ ਭਾਜੀ ਉੱਥੇ ਦੇ ਦਾਂਗੇ।
ਸੰਤਾਲੀ ਹਜ਼ਾਰ ਦੀ।
ਹਾਂਜੀ।
ਚਲੋ ਜਾਣ ਦੋ, ਚੱਲਣ ਦੋ।
ਠੀਕ ਆ।
ਤੇ ਆਹ
ਇਹ ਵੀ ਤਾਜੀ।
ਇਹ ਹੀ ਤਾਜੀ ਸੂਈ ਵੱਛੀ ਮਗਰ ਜੇ, ਇਹ ਥੱਲੇ ਬਾਰਾਂ ਤੇਰਾਂ ਲੀਟਰ ਹੋਣਾ ਦੁੱਧ ਜੇ।
ਅੱਛਾ, ਬਾਰਾਂ ਤੇਰਾਂ ਕਿਲੋ ਹੈਗਾ।
ਹਾਂਜੀ, ਵੱਧ ਵੀ ਹੋ ਸਕਦਾ, ਬਾਰਾਂ ਤੇਰਾਂ ਵੀ ਹੋ ਸਕਦਾ, ਬਾਰਾਂ ਤੇਰਾਂ ਤੇ ਆਰਾਮ ਨਾਲ ਦੇਊਗੀ।
ਲੈ ਸ਼ੰਭੂ ਫੋਟੋ ਖਿੱਚ। ਠੀਕ ਆ, ਇਹ ਵੀ ਖੋਲੋ। ਵੱਛੀ ਮਗਰ ਆਇਆ ਸ਼ਹਿਰ ਦੀ ਵੱਛੀ ਮਗਰ।
ਬਾਕੀ ਮੱਛੀ ਜੇ, ਇਹਨੂੰ ਚੌਥਾ ਪੰਜਵਾਂ ਪੰਜਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਆ, ਤੋਰੋ ਕਰਾ ਦੇ।
ਵੱਡੀ ਆ ਵੱਛੀ, ਦੂਜੇ ਸੂਏ ਵੈੜ ਜੇ ਵੀ। ਥਣ ਥੁਣ ਆਇਆ ਵਧੀਆ ਲੱਗਾ, ਚਵਾਈ ਵੀ ਇੱਕ ਨੰਬਰ ਦੀ। ਐ ਨੂੰ ਲੰਮੀ ਧੋਰ ਦੇ ਪਰੇ ਨੂੰ, ਆਓ ਲੰਮੀ ਤੋਂ ਨਾੜਾ ਨੂੜਾ ਬਹੁਤ ਵਧੀਆ ਲੱਗਿਆ ਪਿਆ।
ਨਾੜਾ ਨੂੜਾ ਸ਼ੰਭੂ ਦਿਖਾ ਦੇ ਚੰਗੀ ਤਰ੍ਹਾਂ।
ਥਣ ਲੇਵਾ ਐ ਵਧੀਆ।
ਆਜੋ ਆਜੋ ਆਜੋ।
ਇਹਦੀ ਬਾਜੀ ਫਿਰ ਕੀ ਮਾਰਾ
ਕੀਮਤ ਭਾਜੀ ਜਿੰਨੀ ਕੋ ਕਰ ਲੈਣਾ, ਕੀਮਤਾਂ ਹਿਸਾਬ ਦੀਆਂ ਹੀ ਕਰਨੀਆਂ, ਜਿੱਕੜੀ ਜ਼ਿਆਦੀ ਕਰਨੀਆਂ। ਥਣ ਤੁਹਾਨੂੰ ਖਾ ਦੇ, ਨਾੜਾ ਨੂੜਾ ਖਾ ਦੇ ਮੇਰਾ ਵੀਰਾ, ਮੁੜ ਕੇ ਕਈ ਵਾਰ ਵੀਰ ਕੇ ਕਹਿ ਦਿੰਦੇ ਆ ਖਾਇਆ ਨਹੀਂ।
ਜੈ ਜੀ ਜਾਣ ਲਓ। ਹਾਂ
ਥਣ ਥੁਣ ਖਾ ਦੇ ਕਰੀ।
ਹਾਂਜੀ ਬੋਲੋ।
ਮੁੱਲ ਭਾਜੀ ਜਿੱਦਾਂ ਮਰਜ਼ੀ ਕਰ ਲਈਏ, ਪਚਵੰਜਾ ਦੇ ਦਈਏ।
ਮੈਂ ਬਰੋਬਰ ਜਾਂਦੀ ਹੈ।
ਹਾਂਜੀ, ਅੜਤਾਲੀ ਹਜ਼ਾਰ ਦੀ ਭਾਜੀ ਦੇ ਦਾਂਗੇ, ਹਜ਼ਾਰ ਤੋਂ ਤਾਂ ਦੇ ਦਾਂਗੇ।
ਚਲੋ ਠੀਕ ਆ, ਚੱਲ ਅੰਦਰ।
ਠੀਕ ਹੈ ਜੀ। ਹਾਂਜੀ,
ਆ ਵੀ ਤਾਜੀ ਸੂਈ ਜੇ।
ਇਹ ਵੀ ਤਾਜੀ ਸੂਈ
ਇਹ ਵੀਰ ਜੀ ਕੱਲ ਹੀ ਸੂਈ ਅਜੇ, ਐ ਚਵਾਈ ਚਵਾਈ ਭਲ ਭੁਲ ਮਾੜੀ ਮੋਟੀ ਪਈ ਏ, ਮਗਰ ਇਹਦੇ ਵੱਛੀ ਵੱਛਾ ਨਾ ਵੱਛਾ ਜੇ।
ਵੱਛਾ, ਇਹ ਵੀ ਖੋਲੋ।
ਇਹ ਵੱਛੀ ਭਰ ਦੂਗੀ ਵੀਹ ਲੀਟਰ ਤੇ ਲਾਗੇ ਜਾਗੇ, ਵੀਹ ਤੋਂ ਬਾਹਰ ਜਾ ਸਕਦੀ ਆ,
ਅੱਛਾ ਹਾਂ, ਇੱਧਰ ਇੱਧਰ ਨੂੰ।
ਬਾਰਾਂ ਤੇਰਾਂ ਲੀਟਰ ਹੈਗਾ ਜੇ।
ਠੀਕ ਆ,
ਕੱਲ ਦੀ ਸੂਈ ਜੇ,
ਲੈ ਸ਼ੰਭੂ ਦਿਖਾ ਦੇ ਕਰਾਂ ਦੇ।
ਮਾੜੀਆਂ ਭਾਲਾਂ ਭੂਲਾਂ ਪਈਆਂ, ਬਾਕੀ ਵੱਛੀ ਐ ਸ਼ਕੀਨ ਆ ਪੂਰੀ।
ਨਹੀਂ ਠੀਕ ਆ ਫਿਰ, ਆ ਜਾਓ ਆ ਜਾਓ। ਹਾਂਜੀ ਫਿਰ
ਵੇਖ ਲਓ ਥਾਂ ਤੁਹਾਨੂੰ ਖਾ ਚਵਾਈ ਚੁਵਾਈ ਇੱਕ ਨੰਬਰ ਦੀ ਆ, ਬਾਕੀ ਠੰਡੀ ਆ, ਕੋਈ ਚੱਕਰ ਨਹੀਂ ਹੈਗਾ, ਗਰਮ ਗੁਰਮ ਨਹੀਂ ਹੈਗੀ ਇਹ ਵੀ।
ਹਾਂਜੀ ਬਾਈ ਬੋਲੋ ਜੀ।
ਦੂਜੇ ਸੂਏ ਵੈੜ ਹੈਗੀ ਆ, ਸੱਠ ਦੀ ਦੇ ਦਈਏ,
ਆਪੇ ਹੀ ਕਰ ਦਿਓ ਮਾਨਦਾਨ।
ਸਤਵੰਜਾ ਹਜ਼ਾਰ ਦੀ ਦੇ ਦਾਂਗੇ ਵੀ।
ਚਲੋ ਠੀਕ
ਆ ਆ ਗਈ ਵੱਡੀ,
ਇਹ ਵੀ ਤਾਜੀ ਸੂਈ ਜੇ।
ਲੈ ਸ਼ੰਭੂ ਇਹ
ਇਹ ਸਰ ਚੌਦਾਂ ਪੰਦਰਾਂ ਕਿਲੋ ਬੋਲਾ ਦੂਜਾ ਦਿਨ ਜੇ ਸੂਈ ਨੂੰ, ਐ ਗਾਚੀ ਵਾਲਾ ਬਣੂਗਾ ਬੋਲਾ ਵੀ।
ਅੱਛਾ ਐਸ ਤੇ ਬੋਲਾ ਹੀ ਹੈ ਨਾ ਹੈ। ਲੈ ਸ਼ੰਭੂ ਦਿਖਾ ਕੇ ਨਾ ਲੇਵਾ ਕਰਾ ਦੇ।
ਵੱਡੀ ਵੈੜ ਹੈਗੀ ਜੇ, ਫਿਕਸ ਆਰਡਰ ਦੀ ਜੇ, ਫਿਕਸ ਆਰਡਰ ਦੀ ਵੀਹ ਬਾਈ ਪੱਚੀ ਦੇ ਲਾਗੇ ਤੇ ਵੀ ਭਾਲੀ ਦੋਗੇ, ਵੀਹ ਤੋਂ ਪਲੱਸ ਜਾਏਗੀ ਨਾ, ਵੀਹ ਤੋਂ ਪਲੱਸ ਜਾਏਗੀ, ਅੰਦਰ ਨਹੀਂ ਰਹਿਣ ਵਾਲੀ ਹੈਗੀ।
ਵੱਡੀ ਵੈੜ ਆ। ਹਾਂਜੀ ਤੋਰੋ। ਹਾਂਜੀ ਅੱਛਾ
ਬਾਕੀ ਹੋ ਸਕਦਾ ਪੱਚੀ ਲਾਗੇ ਹੀ ਜਾ ਸਕੇ, ਬਾਕੀ ਸੇਵਾ ਤੇ ਹੀ ਆ।
ਚੰਗੀ ਵੈੜ ਆ ਨਾ।
ਚੰਗੀ ਵੱਡੀ ਵੈੜ ਭਾਈ,
ਆ ਜਾ ਵੀ ਸ਼ੰਭੂ, ਲਿਆਓ ਬਾਈ ਜੀ ਲਿਆਓ।
ਬਾਕੀ ਚਵਾਈ ਚੁਵੀ ਇੱਕ ਨੰਬਰ ਦੀ ਆ।
ਇਹਦਾ ਮੁੱਲ
ਇਹਦਾ ਮੁੱਲ ਸੰਦੀਪ ਜੀ ਭਾਵੇਂ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਵਿਕਦੀ ਵੱਛੀ ਤੇ ਭਾਵੇਂ ਅੱਸੀ ਹਜ਼ਾਰ ਦੀ ਵੇਚ ਦਈਏ, ਪਰ ਅੱਸੀ ਦੀ ਅਸੀਂ ਦੇਣੀ ਨਹੀਂ ਹੈਗੀ, ਬਹੱਤਰ ਹਜ਼ਾਰ ਦੀ ਵੱਛੀ ਦੇ ਦੇਣੀ ਬਸ।
ਚਲੋ ਬਸ ਲਾਸਟ ਪੀਸ।
ਠੀਕ ਹੈ ਜੀ। ਹਾਂਜੀ, ਲਾਸਟ ਵੀ ਬਹੱਤਰ ਹਜ਼ਾਰ ਦੀ ਲਾਸਟ ਦੇਣੀ ਜੇ।
ਲੈ ਸ਼ੰਭੂ ਇੱਕ ਥਣ ਵੇਖ ਵੇਖ
ਥਣ ਵਿਖਾ ਦੇ, ਚੱਡਾ ਚੁੱਡਾ ਵਿਖਾ ਦੇ ਮੇਰਾ ਵੀ।
ਇਹ ਬਾਈ ਜੀ ਇੱਧਰ ਕਰੋ ਮੜਾ। ਲੈ ਹੁਣ ਵਿਖਾ ਸ਼ੰਭੂ।
ਠੀਕ ਆ, ਚਲੋ ਬਾਕੀ ਇੱਥੇ ਆਓ ਜੀ, ਚੈੱਕ ਕਰੋ, ਚੁਆਈ ਕਰੋ।
ਬਾਕੀ ਮੇਰਾ ਵੀ ਇੱਥੇ ਆ ਕੇ ਆਪਣੀ ਤਸੱਲੀ ਤਸੱਲੀ ਹਾਂਜੀ, ਵੀਡੀਓ ਅੱਜ ਹੀ ਚੜ ਜਾਣੀ ਹੈ ਮੇਰਾ ਵੀਰ, ਅੱਜ ਹੀ ਵੇਖ ਲਿਓ।
ਅੱਜ ਹੀ ਪਾਈ ਵੀਡੀਓ, ਅੱਜ ਹੀ ਆਣੀ ਚੌਵੀ ਤਰੀਕ ਆ, ਅੱਜ ਹੀ ਪੈ ਜਾਣੀ ਆ।
ਤੇ ਬਾਕੀ ਇੱਥੇ ਮੇਰਾ ਵੀ ਜਿਹੜਾ ਵੀ ਹੁੰਦਾ, ਜਿਹੜੇ ਚੋਣ ਡੰਗਰ ਆਪਣੀ ਤਸੱਲੀ ਪੂਰੀ ਕਰਕੇ ਖੜਿਆ ਕਰੇ ਮੇਰਾ ਵੀਰ, ਕਿਉਂਕਿ ਬਾਰ-ਬਾਰ ਕਹਿਣ ਦਾ ਫਾਇਦਾ ਨਹੀਂ ਕੋਈ ਵੀ ਹੈਗਾ।
ਚਲੋ
ਇਹ ਕਿ ਜਿਹੜਾ ਸੂਆ ਡੰਗਰ ਉਹਦੀ ਤੇ ਕੋਈ ਬੰਦਾ ਗਰੰਟੀ ਦੇ ਸਕਦਾ, ਜਿਹੜਾ ਗੱਭਣ ਹੈ ਉਹ।
ਕਰ ਲੈ ਬਾਈ ਯਾਰ, ਇੱਥੇ ਆਓ, ਚੈੱਕ ਕਰਕੇ ਲੈ ਕੇ ਜਾਓ।
ਹਾਂਜੀ ਹਾਂਜੀ ਭਾਈ, ਬਾਕੀ ਠੀਕ ਹੈ, ਸਾਰੇ ਵੀਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਚਲੋ ਸਤਿ ਸ਼੍ਰੀ ਅਕਾਲ।